ਹਾਂਜੀ।
ਇਹਨੂੰ ਬੁਗਦਾ ਕਹਿੰਦੇ ਆ ਜੀ, ਸੁਣਿਆ ਹੋਣਾ, ਪਰ ਆਹ ਦੇਖ ਲਓ, ਆਹ ਸਾਰਾ ਉੱਤੇ ਗੋਲਡ ਤੇ ਸਿਲਵਰ ਦਾ ਕੰਮ ਹੈ।
ਹਾਂਜੀ ਹਾਂਜੀ
ਇਹਨੂੰ ਗੰਗਾ ਜਮਨਾ ਕਹਿੰਦੇ ਆ ਜੀ। ਆਹ ਬੋਨ ਦਾ ਆ, ਇਹ ਊਠ ਦੀ ਹੱਡੀ ਆ ਜੀ। ਤੇ ਊਠ ਦੀ ਹੱਡੀ ਕਿਉਂ ਵਰਤਦੇ ਆ, ਉਹ ਵੀ ਤੁਹਾਨੂੰ ਮੈਂ ਫਰਕ ਦੱਸ ਦਿੰਦਾ। ਜਿਹੜੀ ਊਠ ਦੀ ਹੱਡੀ ਆ ਨਾ ਜੀ, ਇਹ ਬਿਲਕੁਲ ਸੇਮ ਦਿਖਦੀ ਆ ਹਾਥੀ ਦੰਦ ਵਰਗੀ ਜੀ। ਮੈਂ ਤੁਹਾਨੂੰ ਹਾਥੀ ਦੰਦ ਵਾਲਾ ਪੀਸ ਵੀ ਦਿਖਾ ਦਿੰਦਾ ਇੱਥੇ। ਆਹ ਦੇਖੋ ਜੀ, ਆਹ ਰੀਅਲ ਹਾਥੀ ਦੰਦ ਆ, ਪਰ ਇਹ 'ਚ ਫਰਕ ਹੁੰਦਾ।
ਅੱਛਾ ਜੀ।
ਇਹਦੀ ਪਛਾਣ ਆ ਵੀ ਜਿਹੜਾ ਹਾਥੀ ਦੰਦ ਆ ਨਾ, ਆਪਣੇ ਦੰਦਾਂ ਵਾਂਗੂ ਇਹਦੇ ਵਿੱਚ ਰੇਸ਼ੇ ਹੋਣਗੇ, ਆ ਤੇੜਾਂ ਤੇੜਾਂ ਜਿਹੀਆਂ ਦਿਖਣਗੀਆਂ, ਪਰ ਜਿਹੜੀ ਹੱਡੀ ਹੁੰਦੀ ਆ ਉਹਦੇ ਵਿੱਚ ਨਹੀਂ ਹੁੰਦੇ।
ਅੱਛਾ ਜੀ,
ਉਹ ਤੁਸੀਂ ਦੇਖ ਲਓ, ਦੇਖਣ ਨੂੰ ਸੋਹਣੇ ਦੋਨੇ ਇੱਕੋ ਜਿਹੇ ਲੱਗਦੇ ਆ, ਪਰ ਅਹ, ਇਹਦੀ ਨਿਸ਼ਾਨੀ ਆ ਵੀ ਇਹਦੇ ਵਿੱਚ ਤੇੜਾਂ ਹੋਣਗੀਆਂ।
ਹਾਥੀ ਦੰਦ ਦੇ ਵਿੱਚ।
ਹਾਥੀ ਦੰਦ ਦੇ ਵਿੱਚ ਜਿਹੜੀ ਹੱਡੀ ਆ, ਹੱਡੀ 'ਚ ਨਹੀਂ ਹੁੰਦੀਆਂ। ਆ ਹੱਡੀ ਹੋਵੇ ਜਾਂ ਬਾਰਾ ਸਿੰਗਾ ਆ, ਕਿਸੇ 'ਚ ਰੇਸ਼ੇ ਨਹੀਂ ਮਿਲਣਗੇ ਤੁਹਾਨੂੰ।
ਅੱਛਾ, ਇਹ ਜਿਹੜੇ ਤੁਹਾਡੇ ਕੋਲ ਹੈ, ਜਿਹੜੇ ਜਿਹੜੇ ਜਾਨਵਰਾਂ ਦੀਆਂ ਹੱਡੀਆਂ ਵਾਲੇ ਜਿਹੜੇ ਸ਼ਸਤਰ ਹੈਗੇ ਆ, ਉਹ ਤੁਹਾਡੇ ਕੋਲ ਹਰੇਕ ਅਵੇਲੇਬਲ ਹੈ?
ਹਾਂਜੀ। ਹਰੇਕ ਮਿਲ।
ਅੱਛਾ, ਇਹ ਇਹਦੇ ਬਾਰੇ?
ਇਹਨੂੰ ਕਹਿੰਦੇ ਹਲਦਾਈ।
ਇੱਧਰ ਵੀ ਦਿਖਾ ਦਿਓ ਨਾਲ।
ਇਹਨੂੰ ਹਲਦਾਈ ਕਹਿੰਦੇ ਆ ਜੀ। ਇਹਦਾ ਅਣੀਆਲਾ ਬਲੇਡ ਆ ਜੀ, ਸਕੇਲੇ ਦਾ ਆ। ਇਹਨੂੰ ਹਲਦਾਈ ਕਹਿੰਦੇ ਆ ਇਹਨੂੰ ਸ਼ਸਤਰ ਨੂੰ। ਤੁਸੀਂ ਗੂਗਲ ਕਰ ਸਕਦੇ ਹੋ ਤੇ ਆ ਜਾਊਗਾ। ਬਹੁਤ ਘੱਟ ਆ, ਆਮ ਨਹੀਂ ਮਿਲਦੇ। ਚਾਂਦੀ ਦਾ ਉੱਤੇ ਕੰਮ ਹੈ ਜੀ ਹੋਇਆ ਹੋਇਆ।
ਇਹਦੀ ਸੇਵਾ ਕਿੰਨੀ ਹੈ?
ਇਹ ਵੀਰੇ ਅਠਾਰਾਂ ਹਜ਼ਾਰ ਦਾ ਹੈ।
ਠੀਕ ਹੈ।
ਆਹ ਫਲਾਦ ਦਾ ਜਾਂਬੀ ਆ ਜੀ। ਇਹਦੇ ਉੱਤੇ ਜੌਹਰ ਦੇਖੋ, ਬਿਲਕੁਲ ਕਾਲੇ ਜੌਹਰ ਨੇ ਤੇ ਉੱਤੇ ਸਟੈਂਪਿੰਗ ਆ ਸੋਨੇ ਦੀ।
ਬਹੁਤ ਮਹਾਰਾਜ ਕਿਰਪਾ ਕਰਨ ਉਹਨੇ, ਬਹੁਤ ਬਹੁਤ ਸ਼ੁਕਰੀਆ ਨਾ।
ਠੀਕ ਹੈ।
ਅਗਲੀ ਵਾਰੀ ਨਹੀਂ।
ਇਹਦੇ ਬਾਰੇ?
ਵਾਹਿਗੁਰੂ ਜੀ ਕਾ
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਾਂਬੀਆ ਹੈ ਜੀ। ਜਿੱਦਾਂ ਆਪਾਂ ਸ੍ਰੀ ਸਾਹਿਬ ਪਾਉਂਦੇ ਆ ਨਾ ਜੀ ਗਾਤਰੇ, ਜਿਵੇਂ ਆਪਾਂ ਸ੍ਰੀ ਸਾਹਿਬ ਪਾਉਂਦੇ ਆ, ਜਿਹੜੇ ਸ਼ੇਖ ਆ ਉਹ ਇਹਨੂੰ ਗਾਤਰੇ ਪਾਉਂਦੇ ਆ। ਤੁਸੀਂ ਗੂਗਲ ਕਰੋਗੇ ਨਾ ਜਾਂਬੀਆ ਤਾਂ ਇਹਦੀ ਫੋਟੋ ਆ ਜਾਣਗੀਆਂ, ਮਸਕਟ ਦੇ ਕਿੰਗ ਦੀ ਜਾਂ ਉਹਨਾਂ ਦੀ ਨਾ, ਸ਼ੇਖਾਂ ਦੀਆਂ ਫੋਟੋ ਆ ਜਾਣਗੀਆਂ, ਉਹਨਾਂ ਦੇ ਗਾਤਰੇ ਪਾਇਆ ਹੋਊਗਾ।
ਸ਼ਸਤਰ ਹੈ ਇਹ।
ਹਾਂਜੀ ਜੀ, ਬਿਲਕੁਲ। ਆ ਸ਼ਿਕਾਰਗਾ ਆ ਵੀਰੇ, ਸੋਨੇ ਦਾ ਕੰਮ ਆ ਸਾਰਾ। ਆ ਚਾਂਦੀ ਦਾ ਆ ਪੂਰਾ, ਤੇ ਆ ਜਿਹੜਾ ਸ਼ੇਰ ਆ।
ਇਹ ਲੱਗਦੀ ਵੀ ਪੁਰਾਤਨ ਹੈ ਕਾਫੀ।
ਇਹ ਹਾਂ, ਪ- ਇਹ ਵੀਰੇ ਇਹ ਚ ਮੋਸਟਲੀ ਚੀਜ਼ਾਂ ਪੁਰਾਤਨ ਨਹੀਂ ਹੈਗੀਆਂ, ਪੁਰਾਣੀਆਂ ਨੇ। ਮਤਲਬ ਲਾਓ ਵੀ ਤੀਹ ਸਾਲ, ਚਾਲੀ ਸਾਲ ਪੁਰਾਣੀ ਲਾਓ, ਪੰਜਾਹ ਸਾਲ ਪੁਰਾਣੀ ਲਾ ਲਓ, ਵੀ ਪੁਰਾਤਨ ਨਹੀਂ ਆਪਾਂ ਕਹਿ ਸਕਦੇ, ਪੁਰਾਣੀ ਕਹਿ ਸਕਦੇ। ਮਤਲਬ ਉਹ ਕਾਰੀਗਰ ਮੁੱਕ ਗਏ ਵੀ ਜਿਹੜੇ ਬਣਾਉਂਦੇ ਸੀ ਚੀਜ਼ਾਂ। ਆਹ ਕੁਰਾਨ ਦੀ ਆਇਤ ਲਿਖੀ ਆ ਵੀਰੇ, ਆਹ ਬਿਸਮਿੱਲਾ ਲਿਖਿਆ, ਆਹ ਅੱਲਾ ਲਿਖਿਆ, ਅੰਦਰ ਇਹਦੇ ਯਾ ਅਲੀ ਲਿਖਿਆ ਹੋਇਆ ਆ। ਠੀਕ ਹੈ ਜੀ। ਇਹ ਅਰਬੀ ਹੈ ਜੀ ਸ਼ਸਤਰ ਇਹ।
ਇਹਦੀ ਸੇਵਾ ਕਿੰਨੀ ਹੈ?
ਇਹ ਦਸ ਹਜ਼ਾਰ ਦਾ ਜੀ। ਠੀਕ ਹੈ ਜੀ। ਆ ਵੀਰੇ ਕਰੋਲ ਆ ਜਿਹੜੀ, ਜਿੱਦਾਂ ਮਹਾਰਾਜ ਦੀ ਕਰੋਲ ਦੇ ਦਰਸ਼ਨ ਕਰਾਉਂਦੇ ਹਜੂਰ ਸਾਹਿਬ, ਇਹ ਕਰੋਲ ਆ, ਇਹ ਸੰਪੂਰਨ ਆ, ਇਹਦੇ ਵਿੱਚ ਜੋੜ ਨਹੀਂਗਾ ਪੂਰੇ ਪੀਸ 'ਚ ਕੋਈ।
ਹੂੰ ਹੂੰ
ਆ ਸਾਰਾ ਤਾਰ ਦਾ ਸੋਨੇ ਦਾ ਕੰਮ ਆ, ਐਮਬੋਸਿੰਗ ਦਾ ਗੋਲਡ ਦਾ ਮਿਆਨ ਆ ਇਹਦਾ।
ਇਹਦੀ ਸੇਵਾ ਵੀ ਕਾਫੀ ਹੋਣੀ ਹੈ।
ਇਹ ਪੱਚੀ ਹਜ਼ਾਰ ਰੁਪਏ ਦਾ ਜੀ। ਇਹਦੇ ਵਿੱਚ ਵੀਰੇ ਇੱਕ ਘੱਟ ਰੇਟ ਦਾ ਆ, ਉਹ ਵੀ ਦਿਖਾ ਦਿੰਨਾ। ਆ ਲਓ, ਇਹ ਸੰਪੂਰਨ ਨਹੀਂ ਹੈਗਾ, ਇਹ 'ਚ ਇੱਥੇ ਜੋੜ ਆ। ਇਹ ਫਲਾਦ ਦਾ ਆ ਤੇ ਇਹਦੇ ਤੇ ਵੀ ਸੋਨੇ ਦਾ ਕੰਮ ਆ, ਇਹਦਾ ਵੀ ਐਮਬੋਸਿੰਗ ਦਾ ਮਿਆਨ ਆ। ਇਹ ਪੰਦਰਾਂ ਹਜ਼ਾਰ ਰੁਪਏ ਦਾ ਜੀ। ਇਹ ਤੇ ਸੋਨੇ ਦਾ ਕੰਮ ਘੱਟ ਆ ਤੇ ਦੂਜਾ ਇਹ ਸੰਪੂਰਨ ਨਹੀਂ ਹੈਗਾ।
ਠੀਕ ਹੈ।
ਠੀਕ ਹੈ ਜੀ।
ਤੇ ਇਸ ਵਕਤ ਆ ਫੜਿਓ ਕੈਮਰਾ। ਤੇ ਇਸ ਵਕਤ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਨਵੀਂ ਆਬਾਦੀ ਦੇ ਕੋਲ, ਬਿਲਕੁਲ ਸ਼ਹੀਦੀ ਬਾਗ ਤੋਂ ਜਦੋਂ ਥੋੜਾ ਜਿਹਾ ਅੱਗੇ ਆਓਗੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਗੁਰਦੁਆਰਾ ਅਜੀਤਗੜ੍ਹ ਸਾਹਿਬ ਹਰੀਆਂ ਵੇਲਾਂ ਵਾਲੇ ਨਿਹੰਗ ਸਿੰਘਾਂ ਦੀ ਛਾਉਣੀ ਮਿਲੇਗੀ। ਉਸ ਤੋਂ ਥੋੜਾ ਜਿਹਾ ਅੱਗੇ ਆ ਕੇ ਨਾ ਉਸ ਮਾਰਕੀਟ ਦੇ ਵਿੱਚ, ਇਸ ਮਾਰਕੀਟ ਦਾ ਨਾਮ ਕੀ ਹੈ ਵੀਰ ਜੀ ਆਪ ਦੱਸ ਦੇਣਗੇ, ਤੇ ਵੀਰ ਇੰਟਰਪ੍ਰਾਈਜ਼ਸ ਦੁਕਾਨ ਦਾ ਨਾਮ ਹੈ। ਮੈਂ ਵੀ ਆਪਣੇ ਚਾਹਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਆਪਣੇ ਚੈਨਲ ਦੇ ਜ਼ਰੀਏ ਕਿ ਜਿਵੇਂ ਕਿ ਭਾਈ ਸਾਹਿਬ ਉਹਨਾਂ ਨੇ, ਸਾਡੇ ਕੋਲ ਵੀ ਸਮੇਂ ਦੀ ਘਾਟ ਵੈਸੇ ਥੋੜੀ ਹੈ, ਕਿਸੇ ਦਿਨ ਆ ਕੇ ਆਪਾਂ ਫੁੱਲ ਵੀਡੀਓ ਬਣਾਵਾਂਗੇ ਵਧੀਆ ਤਰੀਕੇ ਨਾਲ। ਇੱਥੇ ਇਹਨਾਂ ਨੇ ਕੋਈ ਸ਼ਸਤਰਾਂ ਬਾਰੇ ਦੱਸਿਆ ਕਿ ਅਰਬੀ ਦੇ ਸ਼ਸਤਰ ਵੀ ਹੈ, ਸ਼ੇਖ ਜਿਹੜੇ ਉਸ ਸਮੇਂ ਸ਼ਸਤਰ ਪਹਿਨਦੇ ਉਹ ਵੀ, ਪੁਰਾਣੇ ਤੋਂ ਪੁਰਾਣੇ ਸ਼ਸਤਰ ਇਹਨਾਂ ਕੋਲ ਪਏ ਆ, ਜਿਨ੍ਹਾਂ ਵਿੱਚ ਸੋਨੇ ਦੀ ਨਿਕਾਸ਼ੀ, ਚਾਂਦੀ ਦੀ ਨਿਕਾਸ਼ੀ ਵਾਲੇ ਸ਼ਸਤਰ, ਬੜੇ ਮਹਿੰਗੇ ਤੋਂ ਮਹਿੰਗੇ ਸ਼ਸਤਰ ਵੀ ਪਏ ਆ। ਇਹਨਾਂ ਦੇ ਕੋਲ ਕੀ ਕੀ ਅਵੇਲੇਬਲ ਹੈ, ਇਹ ਤੁਹਾਨੂੰ ਆਪਣਾ ਐਡਰੈਸ ਵੀ ਸਾਰਾ ਦੱਸ ਦੇਣਗੇ, ਨੰਬਰ ਵੀ ਵਿੱਚ ਬੋਲ ਦੇਣਗੇ। ਤੇ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਦੁਕਾਨ ਦੇ ਵਿੱਚ ਜ਼ਰੂਰ ਪਹੁੰਚ ਕੇ ਲਾਹਾ ਲਓ ਤੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਪੁਰਾਤਨ ਸ਼ਸਤਰ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੇ ਵਸਤਰ ਹੈ, ਚੋਲੇ ਹੈ, ਉਹ ਸਾਰੇ ਤੁਸੀਂ ਇੱਥੋਂ ਖਰੀਦ ਸਕਦੇ ਹੋ। ਭਾਜੀ, ਆਪਣੇ ਦੁਕਾਨ ਦਾ ਨਾਮ ਤੇ ਆਪਣਾ ਏਰੀਆ।
ਵੀਰ ਐਂਟਰਪ੍ਰਾਈਜ਼ਸ, ਨਵੀਂ ਆਬਾਦੀ, ਸ੍ਰੀ ਅਨੰਦਪੁਰ ਸਾਹਿਬ, ਅਜੀਤਗੜ੍ਹ ਸਾਹਿਬ ਮਾਰਕੀਟ ਆ ਵੈਸੇ ਇਹ, ਬੁੱਢਾ ਦਲ ਦੀ ਛਾਉਣੀ ਦੇ ਬਿਲਕੁਲ ਸਾਹਮਣੇ ਆ। ਜਦੋਂ ਸ਼ਹੀਦੀ ਬਾਗ ਤੋਂ ਕੇਸਗੜ੍ਹ ਸਾਹਿਬ ਵੱਲ ਨੂੰ ਜਾਵਾਂਗੇ ਤਾਂ ਰਸਤੇ ਦੇ ਵਿੱਚ ਹੈ ਜੀ।
ਠੀਕ ਹੈ ਜੀ। ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਇੱਕ ਵਾਰ ਜ਼ਰੂਰ ਮੌਕਾ ਦਿਓ ਤੇ ਬੜੇ ਜਾਇਜ਼ ਰੇਟ ਨੇ ਤੇ ਬਹੁਤ ਵਧੀਆ ਤਸੱਲੀ ਬਖਸ਼ ਤੁਹਾਨੂੰ ਇੱਥੋਂ।
ਆ ਇੱਕ ਵਾਰ ਕੈਮਰਾ ਮਾਰ ਦਿਓ ਵੀਰੇ।
ਹਾਂ, ਸਾਰਾ ਦਿਖਾ ਦਿਓ।
ਬਹੁਤ ਤਰ੍ਹਾਂ ਦੇ ਸ਼ਸਤਰ ਆ, ਆਹ ਦੇਖੋ ਇਹਨਾਂ ਦੇ ਵਿੱਚ ਨਾ ਬਹੁਤ ਤਰ੍ਹਾਂ ਦੇ ਆ ਸਾਰੇ ਨਕਾਸ਼ੀ ਕੀਤੇ ਹੋਏ, ਇਦਾਂ ਦੇ ਹੈਂਡਲ ਕਿਤੇ ਵੀ ਨਹੀਂ ਮਿਲਣਗੇ ਮਾਰਕੀਟ 'ਚ।
ਦਿਖਾਈ ਦਿਓ।